ਕਿਉਂਕਿ ਸਰਕਾਰ ਨੇ ਤਾਂ ਐਫੀ ਡਾਉਟ ਦੇ ਦੇ ਕੇ ਬਾਰ ਬਾਰ ਕੋਰਟ ਨੂੰ ਮਿਸਗਾਈਡ ਕੀਤਾ ਹੈ ਡੀਜੀਪੀ ਸਾਹਿਬ ਬੜੇ ਸਤਕਾਰਯੋਗ ਅਹੁਦਾ ਹੈ ਸਟੇਟ ਦਾ ਜੇ ਉਹ ਵੀ ਇੱਕ ਅਲਾਤ ਨੂੰ ਹਨੇਰੇ ਦੇ ਵਿੱਚ ਰੱਖਦੇ ਆ ਤਾਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਤੁਸੀਂ ਮੋٹے ਤੌਰ ਤੇ ਗੱਲ ਵੇਖ ਲਓ ਵੀ ਸਰਕਾਰ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ ਬਲਕਿ ਮੈਨੂੰ ਤਾਂ ਲੱਗਦਾ ਗੈਂਗਸਟਰਾਂ ਦੀ ਸਰਕਾਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹਰ ਚੀਜ਼ ਗੈਂਗਸਟਰਾਂ ਦੇ ਹੱਕ ਦੇ ਵਿੱਚ ਜਾ ਰਹੀ ਹੈ ਹਰ ਇੱਕ ਗੈਂਗਸਟਰ ਨੂੰ ਬੜਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਕੇਵਲ ਤੇ ਕੇਵਲ ਅਨਕਾਊਂਟਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਸਰਕਾਰ ਦੇ ਸਿਸਟਮ ਦੇ ਜੇਬ ਦੇ ਵਿੱਚ ਨਹੀਂ ਪੈਂਦੇ ਉਹਨਾਂ ਲੋਕਾਂ ਦੇ ਪੈਰਾਂ 'ਤੇ ਗੋਲੀਆਂ ਵਜਦੀਆਂ ਬਾਕੀ ਜੋ ਸਰਕਾਰ ਦੀ ਜੇਬ ਦੇ ਵਿੱਚ ਸਰਕਾਰ ਦੀਆਂ ਪਾਲਿਸੀ ਦੇ ਮੁਤਾਬਕ ਚੱਲ ਰਿਹਾ ਉਸ ਗੈਂਗਸਟਰ ਨੂੰ ਪੰਜਾਬ ਦੇ ਵਿੱਚ ਜੇਲ੍ਹ ਨਾਲ ਕੋਈ ਸੁਰੱਖਿਤ ਜਗ੍ਹਾ ਨਹੀਂ ਉਸ ਦੇ ਵਾਸਤੇ ਔਰ ਜਿ ਜਿੰਨੇ ਤੁਸੀਂ ਲੌਰੈਂਸ ਦੀ ਵੀਡੀਓ ਦੀ ਗੱਲ ਕਰਦੇ ਹੋ ਲੌਰੈਂਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਨ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਿਕਾਰਡ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟਦੀਆਂ ਮੈਂ ਮਨਤਾ ਕੀਤੀਆਂ ਪਰੰਤੂ ਮੇਰੇ ਕਿਸੇ ਨੇ ਨਹੀਂ ਸੁਣੀ ਅਖੀਰ ਨੂੰ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਨ ਲਈ ਜਾ ਕੇ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਇਹ ਉਹ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾ ਇਸ ਤੋਂ ਮਕੀਨ ਅੰਦਾਜ਼ਾ علاوہ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਸਬੂਤ ਪੁਕਤਾ ਸਬੂਤ ਅਦਾਲਤ ਅੱਗੇ ਨਹੀਂ ਰੱਖਣਾ। ਉਹ ਚੀਜ਼ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਨਯੋਗ ਨੇ ਝੂਠ ਬੋਲੀ ਜਾਂਦੇ ਨੇ ਬੜਾ ਸਤਿਕਾਰਯੋਗ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗਾਈਡ ਕਰੀ ਜਾਂਦੇ ਨੇ ਐਫੀਡੇਵਿਟ ਦੇ ਦੇ ਕੇ ਅੱਗੇ ਤੁਸੀਂ ਹੋਰ ਵੇਖਿਓ ਮੈਨੂੰ ਮਾਨਯੋਗ ਅਦਾਲਤਾਂ ਦੇ ਉੱਤੇ ਰੱਬ ਵਰਗਾ ਯਕੀਨ ਹੈ ਤੁਸੀਂ ਹੋਰ ਚਿਹਰੇ ਨੰਗੇ ਹੋਣਗੇ ਅਗਲੇ ਸੱਭਾ 'ਚ ਹਲੇ ਤਾਂ ਸ਼ੁਰੂਆਤ ਹੋਈ ਐ ਅੱਜ। ਹਲੇ ਕੰਮ ਤਾਂ ਸਾਰਾ ਬਾਕੀ ਹੈ ਸਾਰਾ ਹੋਣਾ ਮੈਨੂੰ ਇਹ ਇੰਟਰਵਿਊ ਹੋਣ ਤੋਂ ਮਹੀਨਾ ਬਾਅਦ ਪਤਾ ਲੱਗਿਆ ਸੀ ਖੜ ਦਾ ਅੱਜ ਤਾਂ ਇਹਨਾਂ ਦੀ ਮਹਿਕਮੇ ਚੋਂ ਗੱਲ ਸਾਡੇ ਕੋਲੇ ਆਈ ਮੈਂ ਹਰੇਕ ਅਫਸਰ ਕੋਲੇ ਜੀ ਨੂੰ ਵੀ ਮੈਂ ਮਿਲਿਆ ਜੀ ਦੇ ਕੋਲੇ ਵੀ ਜਾ ਕੇ ਮੈਂ ਉਹਦਾ ਦੁਖੜਾ ਦੱਸਿਆ ਉਹਨੂੰ ਮੈਂ ਦੱਸਿਆ ਭਾਈ ਇਹ ਜਿਹੜੀ ਵੀਡੀਓ ਹੈ ਖੜ ਬਣੀ ਹੈ ਅਸੀਂ ਬਾਈ ਨੇਮ ਕਹਿੰਦੇ ਰਹੇ ਹਰ ਇੱਕ ਬੰਦੇ ਨੂੰ ਲੇਕਿਨ ਸਾਡਾ ਵਿਸ਼ਵਾਸ ਨਹੀਂ ਕਿਸੇ ਨੇ ਕੀਤਾ ਵਿਸ਼ਵਾਸ ਤਾਂ ਪਤਾ ਤਾਂ ਉਹਨਾਂ ਨੂੰ ਵੀ ਸੀਗਾ ਪਰੰਤੂ ਉਹ ਇਹ ਤੇ ਕਾਰਵਾਈ ਨਹੀਂ ਕਰਨੀ ਚਾਹੁੰਦੇ ਹੁਣ ਵੀ ਨਹੀਂ ਕੋਈ ਕੰਮਤ ਕਾਰਵਾਈ ਦਾ ਭਰੋਸਾ ਕੀ ਕਰਨਗੇ ਇਹਨਾਂ ਨੇ ਕੁਝ ਨਹੀਂ ਕਰਨਾ ਹੁਣ ਵੀ ਸਿਰਫ ਤੇ ਸਿਰਫ ਮਿੱਟੀ ਝਾੜਨਗੇ ਇੱਧਰ ਕਰਤਾ ਉੱਧਰ ਕਰਤਾ ਸਰਕਾਰ ਨੂੰ ਸਵਾ ਸਾਲ ਹੋ ਗਿਆ ਅਦਾਲਤ ਤੋਂ ਤੋ ਟਾਈਮ ਲੈਂਦੇ ਐ ਨੂੰ ਅਸੀਂ ਹੁਣ ਕਰਦੇ ਆ ਅਸੀਂ ਫਲਾਂ ਤਿੰਨ ਮਹੀਨਿਆਂ ਦਾ ਸਮਾਂ ਹੋਰ ਵਧਾ ਦਿਓ ਇਹਨਾਂ ਦਾ ਹੋਰ ਵਧਾ ਦਿਓ ਤੇ ਜੇ ਗੱਲ ਹੀ ਇੰਨੀ ਕੀ ਸੀ ਦੋਸ਼ੀ ਇਹਨਾਂ ਦੇ ਕੋਲੇ ਸੀ ਪੱਤਰਕਾਰ ਇਹਨਾਂ ਦੇ ਕੋਲੇ ਸੀ ਇੰਟਰਵਿਊ ਕਰਨ ਵਾਲਾ ੜਿਕਾ ਕਿਸ ਗੱਲ ਦਾ ਸੀ ਇੰਨਾ ਸਮਾਂ ਕਾਹਤੋਂ ਲੱਗ ਗਿਆ ਤਾਂ ਮਨਜੋਗ ਅਦਾਲਤ ਤੋਂ ਮੈਨੂੰ ਉਮੀਦਾਂ ਨੇ ਇਹ ਜੋ ਬਾਜੋ ਕੋਰਟ ਇਹਨਾਂ ਦੇ ਸਖਤਾਈ ਕਰੇ ਤਾਂ ਸ਼ਾਇਦ ਕੋਈ ਨਾ ਕੋਈ ਆਸ ਦੀ ਕਿਰਨ ਨਾ ਕਰ ਸਕਦੀ ਹੈ। ਲਾਰੈਂਸ ਨੇ ਕਾਨੂੰਨ ਦੇ ਮੁਤਾਬਕ ਤਾਂ ਕਟਿਆ ਪੰਜਾਬ ਦਾ ਰਿਮਾਂਡ ਕਿਤੇ ਉਹ ਥਾਣੇ ਦਾ ਪਰ ਉਹ ਤਾਂ ਪੰਜਾਬ ਦਾ ਵਿਜ਼ਿਟ ਸੀ ਉਹਦਾ। ਉਹਨੇ ਸਾਰੇ ਥਾਣੇ ਵਿਜ਼ਿਟ ਕੀਤੇ ਸੀ ਜਿੱਦਾਂ ਕੋਈ ਵੀਆਈਪੀ ਕਰਦਾ ਹੈ। ਹੋਰ ਉਹ ਤੋਂ ਕਿਸੇ ਵੀ ਪੁਲਿਸ ਅਫਸਰ ਦੀ ਉਹ ਤੋਂ ਪੁੱਛੇ ਚ ਕਰਨ ਦੀ ਹਿੰਮਤ ਨਹੀਂ ਸੀ। ਉਹਦੇ ਕੋਲੇ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕ ਹੋਸਟਲ ਦੇ ਵਿੱਚ ਮਿਲਦੀਆਂ ਨੇ ਉਹ ਸਾਰੀਆਂ ਨੂੰ ਥਾਣੇ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇੱਥੇ ਲਾਉਨਸ ਨੂੰ ਦੋਸ਼ੀ ਮੰਨਿਆ ਕਦੋਂ ਹੈ ਸਰਕਾਰ ਨੇ ਇਹ ਤਾਂ ਸਾਡੇ ਸਿਸਟਮ ਦਾ ਮੈਂ ਕਹਾ ਵੀ ਸਭ ਤੋਂ ਦਿਵਾਲੀਆਪਨ ਹੈ ਸਭ ਤੋਂ ਇਸ ਗੱਲ ਦਾ ਤਾਂ ਜਿਹੜਾ ਕੋਈ ਸਾਡੇ ਵਰਗਾ ਮਾਤੜ ਸਰਕਾਰ ਨੂੰ ਟੈਕਸ ਦੇਣ ਵਾਲਾ ਨਾਗਰਿਕ ਹੈ ਉਹ ਬਹੁਤ ਚਿੰਤਾ ਦੇ ਆਲਮ ਵਿੱਚ ਹੈ ਇਸ ਸਮੇਂ ਕਿਉਂਕਿ ਉਹ ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਜਾ ਕੇ ਦਰਖਾਸਤ ਲਿਖਾਵਾਂਗੇ ਕਿਹਦੇ ਕੋਲੇ ਕਹਾਂਗੇ ਕਿ ਨੂੰ ਜਾ ਕੇ ਸਰਕਾਰੀ ਗੈਂਗਸਟਰਾਂ ਦੀ ਹੈ